ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਦੇ ਘਰ ਤੇ ਪੰਜਾਬ ਵਿਜੀਲੈਂਸ ਨੇ ਛਾਪਾਮਾਰੀ ਕੀਤੀ। ਇੱਥੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਵਿਜੀਲੈਂਸ ਨੋਟਿਸ ਵੀ ਘਰ ਤੇ ਲੱਗਾ ਹੋਇਆ ਹੈ ਅਤੇ ਵਿਜੀਲੈਂਸ ਨੋਟਿਸ ਲੱਗਣ ਦਾ ਕਾਰਨ ਪਿਛਲੇ ਕੁਝ ਦਿਨਾਂ ਵਿੱਚ ਏਟੀਪੀ ਸੁਖਦੇਵ ਸਿੰਘ ਦੀ ਹੋਈ ਗ੍ਰਿਫਤਾਰੀ ਹੈ ਅਤੇ ਗ੍ਰਿਫਤਾਰੀ ਤੋਂ ਬਾਅਦ ਸੁਖਦੇਵ ਸਿੰਘ ਨੂੰ 10 ਦਿਨਾਂ ਲਈ ਪੁਲਿਸ ਰਿਮਾਂਡ ਤੇ ਰੱਖਿਆ ਗਿਆ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵਿਧਾਇਕ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਤੋਂ ਬਾਅਦ ਸਾਰੇ ਪੁਲਿਸ ਅਧਿਕਾਰੀ ਅਤੇ ਉਹਨਾਂ ਦੇ ਸਮਰਥਕ ਉਹਨਾਂ ਦੇ ਘਰ ਦੇ ਬਾਹਰ ਦਿਖਾਈ ਦੇ ਰਹੇ ਹਨ।
ਸਰ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਐਡਵੋਕੇਟ ਸੁਨੀਲ ਸ਼ਰਮਾ ਜੀ ਹੈ।
ਤੁਸੀਂ ਰਮਨ ਅਰੋੜਾ ਦੇ ਵਕੀਲ ਹੋ?
ਹਾਂਜੀ।
ਗੱਲਬਾਤ ਹੋਈ ਤੁਸੀਂ?
Advisor ਹਾਂ ਜੀ ਉਹਨਾਂ ਦਾ।
ਗੱਲਬਾਤ ਹੋਈ, ਤੁਸੀਂ ਕੋਲ ਆਏ ਹੋ?
ਸਰ, ਸਾਨੂੰ ਇੰਟੀਮੇਸ਼ਨ ਪਤਾ ਲੱਗਾ ਬਾਕੀਆਂ ਤੋਂ, ਉਹਨਾਂ ਦੇ ਜਿਹੜੇ ਕਲੋਜ਼ ਰਿਲੇਟਿਵ ਉਹਨਾਂ ਤੋਂ ਪਤਾ ਲੱਗਾ ਕਿ ਘਰੇ ਜਿੱਦਾਂ ਪੁਲਿਸ ਆਈ ਹੈ। ਅਸੀਂ ਜਿੱਦਾਂ ਇੰਟੀਮੇਸ਼ਨ ਮਿਲੇ ਆ, ਉੱਦਾਂ ਹੀ ਇੱਥੇ ਪਹੁੰਚ ਗਏ ਆ, ਪਰ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਸੀਨੀਅਰ ਅਫੀਸ਼ੀਅਲ ਕਹਿ ਰਹੇ ਕਿ ਅਸੀਂ ਅੰਦਰ ਗੱਲਬਾਤ ਕਰਕੇ ਤੁਹਾਨੂੰ ਮਿਲਣ ਦੇ ਰਹੇ ਆ, ਪਰ ਸਾਨੂੰ ਅਜੇ ਤੱਕ 15 ਤੋਂ 20 ਮਿੰਟ ਹੋ ਗਏ ਆ ਪਹੁੰਚਣ ਨੂੰ, ਪਰ ਸਾਨੂੰ ਕੋਈ ਇੰਟੀਮੇਸ਼ਨ ਦੇ ਰਹੇ ਕਿ ਕਿਸ ਰਿਗਾਰਡਿੰਗ ਰੇਡ ਮਾਰੀ ਹੈ ਜਾਂ ਕੀ ਹੋ ਰਿਹਾ ਅੰਦਰ।
ਤੇ ਹੁਣ ਗੱਲਬਾਤ ਕੀਤੀ ਤੁਸੀਂ ਅੰਦਰ ਹੋਈ ਕਿਹਦੀ ਵਿਜੀਲੈਂਸ ਰੇਡ ਹੋਈ ਹੈ?
ਕਹਿ ਰਹੇ ਆ ਸਰ ਵਿਜੀਲੈਂਸ ਦੀ ਰੇਡ ਆ ਹੁਣ ਪ੍ਰੋਪਰ, ਪਰ ਸਾਨੂੰ ਨਹੀਂ ਅਜੇ ਤੱਕ ਪਤਾ ਚੱਲ ਪਿਆ ਕਿ ਕਿਸ ਰਿਗਾਰਡਿੰਗ ਰੇਡ ਹੋਈ ਹੈ ਤੇ ਕਿਸ ਮਹਿਕਮੇ ਨੇ ਰੇਡ ਮਾਰੀ ਹੈ।
ਜਿਹੜੇ ਅੰਦਰ ਮਹਿਕਮਾ ਖੜਾ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਮੇਰੇ ਸੀਨੀਅਰ ਅਫੀਸ਼ੀਅਲ ਅੰਦਰ ਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਅੰਦਰ ਆਪਾਂ ਥੋੜੀ ਦੇਰ ਤੱਕ ਬੁਲਾ ਲੈਂਦੇ ਹਾਂ।
ਰਮਨ ਜੀ ਅੰਦਰ ਹੀ ਨੇ ਇਸ ਟਾਈਮ?
ਸਾਨੂੰ ਲੱਗ ਰਿਹਾ।
ਇਹ ਕਾਹਦੀ ਰੇਡ ਚੱਲਦੀ ਪਈ ਹੈ?
ਵਿਜੀਲੈਂਸ ਟੀਮ ਦੀ ਰੇਡ ਚੱਲ ਰਹੀ ਹੈ, ਇਹਦੇ ਬਾਰੇ ਵੀ ਤੁਹਾਨੂੰ ਬਰੀਫ ਕਰ ਸਕਦੇ ਨੇ, ਬਟ ਇਹਦੇ ਵਿੱਚ ਸਾਡੀ ਰਿਕੁਐਸਟ ਇਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਕਾਈਂਡਲੀ ਜਿਹੜਾ ਇਹ ਵਾਲਾ ਏਰੀਆ ਜਿੱਥੇ ਚੱਲ ਰਿਹਾ, ਇਹਨੂੰ ਥੋੜਾ ਜਿਹਾ ਆਪਾਂ ਇਸ ਤੋਂ 50 ਮੀਟਰ, 100 ਮੀਟਰ ਪਿੱਛੇ ਹੋ ਕੇ ਗੱਲ ਕਰ ਲਈਏ।
ਜੀ, ਠੀਕ।
ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਜਲੰਧਰ ਸੈਂਟਰਲ ਤੋਂ ਵਿਧਾਇਕ ਰਮਨ ਅਰੋੜਾ ਦੇ ਘਰ ਤੇ ਪੰਜਾਬ ਵਿਜੀਲੈਂਸ ਨੇ ਛਾਪਾਮਾਰੀ ਕੀਤੀ। ਇੱਥੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਦਾ ਵਿਜੀਲੈਂਸ ਨੋਟਿਸ ਵੀ ਘਰ ਤੇ ਲੱਗਾ ਹੋਇਆ ਹੈ ਅਤੇ ਵਿਜੀਲੈਂਸ ਨੋਟਿਸ ਲੱਗਣ ਦਾ ਕਾਰਨ ਪਿਛਲੇ ਕੁਝ ਦਿਨਾਂ ਵਿੱਚ ਏਟੀਪੀ ਸੁਖਦੇਵ ਸਿੰਘ ਦੀ ਹੋਈ ਗ੍ਰਿਫਤਾਰੀ ਹੈ ਅਤੇ ਗ੍ਰਿਫਤਾਰੀ ਤੋਂ ਬਾਅਦ ਸੁਖਦੇਵ ਸਿੰਘ ਨੂੰ 10 ਦਿਨਾਂ ਲਈ ਪੁਲਿਸ ਰਿਮਾਂਡ ਤੇ ਰੱਖਿਆ ਗਿਆ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਵਿਧਾਇਕ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਤੋਂ ਬਾਅਦ ਸਾਰੇ ਪੁਲਿਸ ਅਧਿਕਾਰੀ ਅਤੇ ਉਹਨਾਂ ਦੇ ਸਮਰਥਕ ਉਹਨਾਂ ਦੇ ਘਰ ਦੇ ਬਾਹਰ ਦਿਖਾਈ ਦੇ ਰਹੇ ਹਨ।
ਸਰ, ਕੀ ਨਾਮ ਕੀ ਹੈ ਆਪਣਾ?
ਮੇਰਾ ਨਾਮ ਐਡਵੋਕੇਟ ਸੁਨੀਲ ਸ਼ਰਮਾ ਜੀ ਹੈ।
ਤੁਸੀਂ ਰਮਨ ਅਰੋੜਾ ਦੇ ਵਕੀਲ ਹੋ?
ਹਾਂਜੀ।
ਗੱਲਬਾਤ ਹੋਈ ਤੁਸੀਂ?
Advisor ਹਾਂ ਜੀ ਉਹਨਾਂ ਦਾ।
ਗੱਲਬਾਤ ਹੋਈ, ਤੁਸੀਂ ਕੋਲ ਆਏ ਹੋ?
ਸਰ, ਸਾਨੂੰ ਇੰਟੀਮੇਸ਼ਨ ਪਤਾ ਲੱਗਾ ਬਾਕੀਆਂ ਤੋਂ, ਉਹਨਾਂ ਦੇ ਜਿਹੜੇ ਕਲੋਜ਼ ਰਿਲੇਟਿਵ ਉਹਨਾਂ ਤੋਂ ਪਤਾ ਲੱਗਾ ਕਿ ਘਰੇ ਜਿੱਦਾਂ ਪੁਲਿਸ ਆਈ ਹੈ। ਅਸੀਂ ਜਿੱਦਾਂ ਇੰਟੀਮੇਸ਼ਨ ਮਿਲੇ ਆ, ਉੱਦਾਂ ਹੀ ਇੱਥੇ ਪਹੁੰਚ ਗਏ ਆ, ਪਰ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਸੀਨੀਅਰ ਅਫੀਸ਼ੀਅਲ ਕਹਿ ਰਹੇ ਕਿ ਅਸੀਂ ਅੰਦਰ ਗੱਲਬਾਤ ਕਰਕੇ ਤੁਹਾਨੂੰ ਮਿਲਣ ਦੇ ਰਹੇ ਆ, ਪਰ ਸਾਨੂੰ ਅਜੇ ਤੱਕ 15 ਤੋਂ 20 ਮਿੰਟ ਹੋ ਗਏ ਆ ਪਹੁੰਚਣ ਨੂੰ, ਪਰ ਸਾਨੂੰ ਕੋਈ ਇੰਟੀਮੇਸ਼ਨ ਦੇ ਰਹੇ ਕਿ ਕਿਸ ਰਿਗਾਰਡਿੰਗ ਰੇਡ ਮਾਰੀ ਹੈ ਜਾਂ ਕੀ ਹੋ ਰਿਹਾ ਅੰਦਰ।
ਤੇ ਹੁਣ ਗੱਲਬਾਤ ਕੀਤੀ ਤੁਸੀਂ ਅੰਦਰ ਹੋਈ ਕਿਹਦੀ ਵਿਜੀਲੈਂਸ ਰੇਡ ਹੋਈ ਹੈ?
ਕਹਿ ਰਹੇ ਆ ਸਰ ਵਿਜੀਲੈਂਸ ਦੀ ਰੇਡ ਆ ਹੁਣ ਪ੍ਰੋਪਰ, ਪਰ ਸਾਨੂੰ ਨਹੀਂ ਅਜੇ ਤੱਕ ਪਤਾ ਚੱਲ ਪਿਆ ਕਿ ਕਿਸ ਰਿਗਾਰਡਿੰਗ ਰੇਡ ਹੋਈ ਹੈ ਤੇ ਕਿਸ ਮਹਿਕਮੇ ਨੇ ਰੇਡ ਮਾਰੀ ਹੈ।
ਜਿਹੜੇ ਅੰਦਰ ਮਹਿਕਮਾ ਖੜਾ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨਾਲ ਗੱਲਬਾਤ ਬਾਤ ਹੋਈ, ਉਹ ਕਹਿੰਦੇ ਵੀ ਮੇਰੇ ਸੀਨੀਅਰ ਅਫੀਸ਼ੀਅਲ ਅੰਦਰ ਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਅੰਦਰ ਆਪਾਂ ਥੋੜੀ ਦੇਰ ਤੱਕ ਬੁਲਾ ਲੈਂਦੇ ਹਾਂ।
ਰਮਨ ਜੀ ਅੰਦਰ ਹੀ ਨੇ ਇਸ ਟਾਈਮ?
ਸਾਨੂੰ ਲੱਗ ਰਿਹਾ।
ਇੱਕ ਆਦੀ ਰੇਡ ਚੱਲਦੀ ਪਈ ਹੈ।
ਵਿਜੀਲੈਂਸ ਟੀਮ ਦੀ ਰੇਡ ਚੱਲ ਰਹੀ ਹੈ, ਇਹਦੇ ਬਾਰੇ ਵੀ ਤੁਹਾਨੂੰ ਬਰੀਫ ਕਰ ਸਕਦੇ ਨੇ, ਬਟ ਇਹਦੇ ਵਿੱਚ ਸਾਡੀ ਰਿਕੁਐਸਟ ਇਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਕਾਈਂਡਲੀ ਜਿਹੜਾ ਇਹ ਵਾਲਾ ਏਰੀਆ ਜਿੱਥੇ ਚੱਲ ਰਿਹਾ, ਇਹਨੂੰ ਥੋੜਾ ਜਿਹਾ ਆਪਾਂ ਇਸ ਤੋਂ 50 ਮੀਟਰ, 100 ਮੀਟਰ ਪਿੱਛੇ ਹੋ ਕੇ ਗੱਲ ਕਰ ਲਈਏ।
ਜੀ, ਠੀਕ।